ਵੇਖ ਆ ਕੇ ਭਗਵੰਤ ਮਾਨ ਅੱਜ। ਉਹ ਗੰਜੇ ਸਿਰ ਵਾਲੇ ਮੋਦੀ ਹੁਣਾਂ ਨੂੰ ਕਹਿਣਾ, ਉਹ ਵੇਖ ਆ ਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਕਿਵੇਂ ਸੈਲਾਬ ਆਇਆ ਕੇਸਰੀ ਚੁੰਨੀਆਂ ਤੇ ਕੇਸਰੀ ਦਸਤਾਰਾਂ ਦਾ। ਸਾਡੇ ਦਰਿਆਵਾਂ ਦੇ ਉੱਤੇ, ਸਾਡੇ ਪੰਜਾਬ ਦੇ ਸਿੱਖੀ ਦੇ ਦਰਿਆਵਾਂ ਦੇ ਉੱਤੇ ਆ ਕੇ ਨਸ਼ੇ ਦੇ ਘਰ ਪਾਏ ਨੇ ਤੁਸੀਂ। ਤੁਸੀਂ ਆਪਣੇ ਮਹਿਲ ਉਸਾਰ ਰਹੇ ਹੋ। ਆਹ ਸੈਲਾਬ ਜਿਹੜਾ ਤੁਹਾਡੇ ਮਹਿਲਾਂ ਨੂੰ ਰੋੜ੍ਹ ਕੇ ਦਿੱਲੀ ਤੱਕ ਲੈ ਕੇ ਜਾਊਗਾ। ਜੇ ਨਾ ਲੈ ਕੇ ਗਿਆ ਤੇ ਮੇਰਾ ਨਾਮ ਬਖਸ਼ੀਸ਼ ਸਿੰਘ ਨਾ ਕਿਹੋ। ਸਾਡੇ ਕਿਨਾਰਿਆਂ ਤੇ ਕੋਠੀਆਂ ਪਾਉਣ ਵਾਲਿਓ, ਤੁਹਾਨੂੰ ਨਾਨੀ ਯਾਦ ਕਰਾ ਦਿਆਂਗੇ। ਆਹ ਤਖਤ, ਅਕਾਲ ਦਾ ਤਖਤ, ਇੱਥੇ ਅਸੀਂ ਤੁਹਾਡੇ ਤਖਤ, ਤੁਹਾਡੇ ਤਖਤ ਤਾਜ ਆਪਣੇ ਘੋੜਿਆਂ ਦੇ ਮਗਰ, ਆਪਣੇ ਘੋੜਿਆਂ ਦੇ ਮਗਰ ਆ ਘੜੀਸ ਕੇ ਲਿਆਂਦੇ ਆ ਇੱਥੇ, ਇੱਥੇ ਘੜੀਸ ਕੇ ਲਿਆਂਦੇ ਆ। ਅਸੀਂ ਤੁਹਾਡੇ ਤਖਤ ਤਾਜ ਘੜੀਸ ਕੇ ਸਾਡੀਆਂ ਫੌਜਾਂ ਨੇ ਆ ਤੁਹਾਡੇ ਸਿੰਘਾਂ ਦੇ ਜੋੜਾਂ ਦੇ ਥੱਲੇ ਲਿਆ ਕੇ ਰੱਖੇ ਨੇ। ਇਹ ਉਹ ਖਾਲਸਾ ਆ, ਯਾਦ ਰੱਖਿਓ, ਭੱਜਦਿਆਂ ਨੂੰ ਬਾਣ ਇੱਕੋ ਜਿੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ। ਦੇਗ ਤੇਗ, ਦੇਗ ਤੇਗ।
ਮੈਂ ਇਹ ਗੱਲ ਸਟੇਟ ਤੋਂ ਪੁੱਛਣੀ ਚਾਹੁੰਦਾ ਕਿ ਤੁਸੀਂ ਸਾਡੇ ਯੋਧਿਆਂ ਨੂੰ ਕਿਸ ਗੱਲ ਕਰਕੇ NSA ਵਧਾ ਰਹੇ ਹੋ? ਤੁਹਾਨੂੰ ਦੱਸ ਦੇਣਾ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਫਲਾਣੇ ਪੇਜ ਤੋਂ, ਫੇਸਬੁੱਕ ਤੋਂ ਆਹ ਕੁਝ ਲਿਖਿਆ ਗਿਆ। ਤੁਸੀਂ ਲੋਕਾਂ ਨੂੰ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਕੋਹ ਕੋਹ ਕੇ ਜਿਨ੍ਹਾਂ ਨੇ ਮਾਰਿਆ, ਉਹਨਾਂ ਦੇ ਕੋਈ NSA ਨਹੀਂ ਲੱਗੀ। ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਵੀ ਮਾਰਿਆ, ਕਿਸੇ ਤੇ NSA ਨਹੀਂ ਲੱਗੀ। ਉਹ ਗੰਜੇ ਸਿਰ ਵਾਲੇ ਮੋਦੀ ਹੁਣਾਂ ਨੂੰ ਕਹਿਣਾ, ਉਹ ਵੇਖ ਆ ਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਕਿਵੇਂ ਸੈਲਾਬ ਆਇਆ ਕੇਸਰੀ ਚੁੰਨੀਆਂ ਤੇ ਕੇਸਰੀ ਦਸਤਾਰਾਂ ਦਾ। ਨਸ਼ੇ ਦੇ ਘਰ ਪਾਏ ਨੇ ਤੁਸੀਂ। ਤੁਸੀਂ ਆਪਣੇ ਮਹਿਲ ਉਸਾਰ ਰਹੇ ਹੋ। ਆਹ ਸੈਲਾਬ ਜਿਹੜਾ ਤੁਹਾਡੇ ਮਹਿਲਾਂ ਨੂੰ ਰੋੜ੍ਹ ਕੇ ਦਿੱਲੀ ਤੱਕ ਲੈ ਕੇ ਜਾਊਗਾ। ਜੇ ਨਾ ਲੈ ਕੇ ਗਿਆ ਤੇ ਮੇਰਾ ਨਾਮ ਬਖਸ਼ੀਸ਼ ਸਿੰਘ ਨਾ ਕਿਹੋ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ੀ ਹੋਈ ਫਤਿਹ ਗੱਜ ਕੇ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਤੁਸੀਂ ਇੱਥੇ ਇਕੱਤਰਤਾ ਵਿਖਾਈ ਹੈ, ਇਸ ਇਕੱਤਰਤਾ ਨੇ ਹਰ ਉਸ ਜਿਹੜਾ ਪੰਥ ਦੇ ਖਿਲਾਫ ਖੜਦਾ ਆ ਜਾਂ ਪੰਥ ਨੂੰ ਬਦਨਾਮ ਕਰਦਾ ਆ, ਉਹਨਾਂ ਦੇ ਸਾਹਮਣੇ ਇੱਕ ਮਿਸਾਲ ਪੈਦਾ ਕਰ ਦਿੱਤੀ ਆ।
ਅੰਮ੍ਰਿਤਸਰ ਦੇ ਸ਼ਹਿਰ ਦੀਆਂ ਭੀੜੀਆਂ ਗਲੀਆਂ ਨੂੰ ਸਰਕਾਰ ਨੇ ਹਰ ਹੀਲੇ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਜੇ ਕੋਈ ਕਿਸੇ ਗੱਲ ਦਾ ਦੋਸ਼ੀ ਹੋਇਆ ਤੇ ਉਹ ਲੀਡਰ ਹੋਣਗੇ, ਪੰਥ ਨਹੀਂ ਹੋਊਗਾ, ਸੰਗਤ ਨਹੀਂ ਹੋਊਗੀ। ਪ੍ਰੋਗਰਾਮ ਸਦਾ ਹੀ ਲੀਡਰਾਂ ਨੇ ਦੇਣਾ, ਅਗਵਾਈ ਲੀਡਰਾਂ ਨੇ ਕਰਨੀ ਆ। ਅਗਵਾਈ 'ਚ ਪ੍ਰੋਬਲਮ ਹੋ ਸਕਦੀ ਆ, ਤੁਹਾਡੇ 'ਚ ਕੋਈ ਪ੍ਰੋਬਲਮ ਨਹੀਂ। ਅੱਜ ਤੁਸੀਂ ਦੱਸ ਦਿੱਤਾ ਆ ਕਿ ਤੁਸੀਂ ਉਹਨਾਂ ਯੋਧਿਆਂ ਦੇ ਨਾਲ ਹੋ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠੇ ਨੇ ਜਾਂ ਹੋਰ ਜੇਲ੍ਹਾਂ ਦੇ ਵਿੱਚ ਵੀ ਬੈਠੇ ਨੇ। ਮੈਂ ਇਹ ਗੱਲ ਸਟੇਟ ਤੋਂ ਪੁੱਛਣੀ ਚਾਹੁੰਦਾ ਕਿ ਤੁਸੀਂ ਸਾਡੇ ਯੋਧਿਆਂ ਨੂੰ ਕਿਸ ਗੱਲ ਕਰਕੇ NSA ਵਧਾ ਰਹੇ ਹੋ? ਤੁਹਾਨੂੰ ਦੱਸ ਦੇਣਾ, ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਫਲਾਣੇ ਪੇਜ ਤੋਂ, ਫੇਸਬੁੱਕ ਤੋਂ ਆਹ ਕੁਝ ਲਿਖਿਆ ਗਿਆ, ਫਲਾਣੇ ਬੰਦੇ ਨੇ ਆਹ ਗੱਲ ਬੋਲਤੀ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਤੁਸੀਂ ਲੋਕਾਂ ਨੂੰ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਕੋਹ ਕੋਹ ਕੇ ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਕੋਈ NSA ਨਹੀਂ ਲੱਗੀ, ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਵੀ ਮਾਰਿਆ ਕਿਸੇ ਤੇ NSA ਨਹੀਂ ਲੱਗੀ। ਸੋਚੋ, ਇਹ ਗੱਲ ਸੋਚਣ ਵਾਲੀ। ਆਪਾਂ ਕਹਿੰਦੇ ਆ ਸਾਡਾ ਕਸੂਰ ਕੀ ਆ? ਸਾਡਾ ਕਸੂਰ ਇਹ ਆ, ਸਾਡੇ ਕੋਲ ਪੂਰੀ ਦੁਨੀਆ ਦੇ ਉੱਤੇ ਸਭ ਤੋਂ ਵੱਡਾ ਸਿਧਾਂਤ ਹੈ ਤੇ ਉਸ ਸਿਧਾਂਤ ਨੂੰ ਜਿਹੜਾ ਵੀ ਬੰਦਾ ਲੈ ਕੇ ਉਹਦੀ ਮਿਸਾਲ ਲੈ ਕੇ ਚੱਲੂਗਾ, ਉਹਨੂੰ ਇਹ ਜਾਂ ਸ਼ਹੀਦ ਕਰ ਦੇਣਗੇ ਜਾਂ ਜੇਲ੍ਹ 'ਚ ਬੰਦ ਕਰ ਦੇਣਗੇ। ਇਹੀ ਤੁਹਾਡੇ ਅੰਮ੍ਰਿਤਪਾਲ ਸਿੰਘ ਨਾਲ ਹੋਇਆ ਆ ਤੇ ਆਉਣ ਵਾਲਿਆਂ ਨਾਲ ਵੀ ਇਹੀ ਹੋਊਗਾ। ਜੇ ਤੁਸੀਂ ਇਸ ਤਰ੍ਹਾਂ ਜਾਗ ਪਏ ਤੇ ਸਾਡਾ ਕੁਝ ਨਹੀਂ ਵਿਗਾੜ ਸਕਦੇ। ਤੁਸੀਂ ਜਾਗ ਗਏ ਹੋ, ਇਸ ਗੱਲ ਦੀ ਤੁਹਾਨੂੰ ਵਧਾਈ ਆ। ਤੁਸੀਂ ਅੱਜ ਐਸਾ ਇਕੱਠ ਦੇ ਵਿੱਚ ਬੀਬੀਆਂ ਦੀ ਵੀ ਬਹੁਤ ਵੱਡੀ ਸ਼ਮੂਲੀਅਤ ਆ, ਕਿਉਂਕਿ ਸਾਡੀ ਅਰਦਾਸ ਦਾ ਹਿੱਸਾ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਇੱਕ ਮਿੰਟ ਬੋਲੂੰਗਾ ਜੀ ਬਸ ਹੋਰ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਨਿਰਾਸ਼ਤਾ ਆਈ ਤੇ ਲੀਡਰਾਂ ਵੱਲੋਂ ਆ ਸਕਦੀ ਹੈ, ਤੁਹਾਡੇ ਵੱਲੋਂ ਨਹੀਂ। ਸਾਰੀ ਉਮਰ ਤੁਹਾਡੇ ਜੋੜੇ ਝਾੜਨ ਜੋਗੇ ਅਸੀਂ ਹੋ ਗਏ ਆ, ਸਾਰੀ ਉਮਰ ਅਸੀਂ ਤੁਹਾਡੇ ਜੋੜੇ ਝਾੜਾਂਗੇ, ਤੁਹਾਡੇ ਰਿਣੀ ਆ ਕਿ ਤੁਸੀਂ ਇੱਥੇ ਆ ਕੇ ਇਹ ਸਾਬਤ ਕਰ ਦਿੱਤਾ ਹੈ। ਮੈਂ ਭਗਵੰਤ ਮਾਨ ਨੂੰ ਕਹਿਣਾ, ਆਪਣੇ ਕੈਮਰਿਆਂ ਦੀ ਅੱਖ ਚੋਂ, ਆਪਣੇ CID ਵਾਲੇ ਅਫਸਰਾਂ ਚੋਂ ਇੱਕ ਵਾਰੀ ਫੋਨ ਕਰਕੇ ਵੇਖ ਤਾਂ ਸਹੀ ਕਿ ਉਸ ਯੋਧੇ ਦੇ ਨਾਲ ਕਿੰਨੇ ਬੰਦੇ ਨੇ। ਟਿੱਚਰਾਂ ਕਰਦੇ ਹੋ, ਇੱਕ ਬੰਦਾ ਨਹੀਂ ਇਹਦੇ ਨਾਲ। ਓਏ ਆ ਵੇਖ ਆ ਕੇ ਭਗਵੰਤ ਮਾਨ ਅੱਜ ਓ ਗੰਜੇ ਸਿਰ ਵਾਲੇ ਮੋਦੀ ਹੁਣਾਂ ਨੂੰ ਕਹਿਣਾ, ਉਹ ਵੇਖ ਆ ਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਕਿਵੇਂ ਸੈਲਾਬ ਆਇਆ ਕੇਸਰੀ ਚੁੰਨੀਆਂ ਤੇ ਕੇਸਰੀ ਦਸਤਾਰਾਂ ਦਾ।
ਸਾਡੇ ਦਰਿਆਵਾਂ ਦੇ ਉੱਤੇ, ਸਾਡੇ ਪੰਜਾਬ ਦੇ ਸਿੱਖੀ ਦੇ ਦਰਿਆਵਾਂ ਦੇ ਉੱਤੇ ਆ ਕੇ ਨਸ਼ੇ ਦੇ ਘਰ ਪਾਏ ਨੇ ਤੁਸੀਂ। ਤੁਸੀਂ ਆਪਣੇ ਮਹਿਲ ਉਸਾਰ ਰਹੇ ਹੋ। ਆਹ ਸੈਲਾਬ ਜਿਹੜਾ ਤੁਹਾਡੇ ਮਹਿਲਾਂ ਨੂੰ ਰੋੜ ਕੇ ਦਿੱਲੀ ਤੱਕ ਲੈ ਕੇ ਜਾਊਗਾ। ਜੇ ਨਾ ਲੈ ਕੇ ਗਿਆ ਤੇ ਮੇਰਾ ਨਾਮ ਬਖਸ਼ੀਸ਼ ਸਿੰਘ ਨਾ ਕਿਹੋ।
ਬੋਲੇ ਸੋਨਿਆ।
ਸਾਡੇ ਕਿਨਾਰਿਆਂ ਤੇ ਕੋਠੀਆਂ ਪਾਉਣ ਵਾਲਿਓ, ਤੁਹਾਨੂੰ ਨਾਨੀ ਯਾਦ ਕਰਾ ਦਿਆਂਗੇ। ਆਹ ਤਖਤ ਅਕਾਲ ਦਾ ਤਖਤ, ਇੱਥੇ ਅਸੀਂ ਤੁਹਾਡੇ ਤਖਤ ਤਾਜ ਆਪਣੇ ਘੋੜਿਆਂ ਦੇ ਮਗਰ, ਆਪਣੇ ਘੋੜਿਆਂ ਦੇ ਮਗਰ ਆ ਘੜੀਸ ਕੇ ਲਿਆਂਦੇ ਆ ਇੱਥੇ, ਇੱਥੇ ਘੜੀਸ ਕੇ ਲਿਆਂਦੇ ਆ। ਅਸੀਂ ਤੁਹਾਡੇ ਤਖਤ ਤਾਜ ਘੜੀਸ ਕੇ ਸਾਡੀਆਂ ਫੌਜਾਂ ਨੇ ਆ ਤੁਹਾਡੇ ਸਿੰਘਾਂ ਦੇ ਜੋੜਾਂ ਦੇ ਥੱਲੇ ਲਿਆ ਕੇ ਰੱਖੇ ਨੇ। ਇਹ ਉਹ ਖਾਲਸਾ ਆ, ਯਾਦ ਰੱਖਿਓ, ਭੱਜਦਿਆਂ ਨੂੰ ਬਾਣ ਇੱਕੋ ਜਿੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਨਿਆ। ਰਾਜ ਕਰੇਗਾ, ਰਾਜ ਕਰੇਗਾ। ਦੇਖ ਦੇਖ।